ਪਿੰਡ ਛੱਤੇਆਣਾ ਵਿਖੇ ਅੱਜ ਪਹੁੰਚੇ ਤੁਹਾਡੇ ਹਰਮਨ ਪਿਆਰੇ ਲੀਡਰ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ, ਮੇਰੇ ਤੋਂ ਪਹਿਲਾਂ ਬੋਲ ਕੇ ਗਏ ਅੰਮ੍ਰਿਤਾ ਵੜਿੰਗ ਜੀ, ਔਰ ਜੇ ਨਾਂ ਲੈਣ ਲੱਗਾ ਤੇ ਚੱਕਰਾਂ 'ਚ ਪੈ ਜਾਊਂ। ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਆਓ, ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਤੇਆਣੇ ਵਾਲਿਓ, ਜੀਰੇ ਤੋਂ ਬਿਨਾਂ ਤੜਕਾ ਨਹੀਂ ਲੱਗਦਾ ਤੇ ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ। ਇਹ ਫਤਿਹ ਬਾਦਲਾਂ ਦੀ ਨਹੀਂ, ਇਹ ਫਤਿਹ ਗੁਰੂ ਦੀ ਫਤਿਹ ਆ। ਤੇ ਚੰਨੀ ਸਾਹਿਬ ਨੂੰ ਪਿਆਰ ਕਰਦੇ ਹੋ ਤੇ ਪਤਾ ਲੱਗਣਾ ਚਾਹੀਦਾ ਚੰਨੀ ਸਾਹਿਬ ਨੂੰ ਕਿ ਛੱਤੇਆਣਾ ਇੱਕ ਬੰਨੇ ਹੋ ਗਿਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਬਾਕੀ ਅੱਜ ਆਪਾਂ ਵਿਚਾਰ ਤਾਂ ਚੰਨੀ ਸਾਹਿਬ ਦੇ ਸੁਣਨੇ ਆ, ਪਰ ਚੰਨੀ ਸਾਹਿਬ, ਅੱਜ ਤੁਸੀਂ ਗਿੱਦੜਬਾਹਾ ਚ ਆਏ ਹੋ ਔਰ ਮੈਂ ਇੱਕ ਗੱਲ ਕਹਿ ਦਿਆਂ, ਅੱਜ ਮੈਨੂੰ 25 ਦਿਨ ਹੋ ਗਏ ਆ ਗਿੱਦੜਬਾਹਾ 'ਚ, ਔਰ 25 ਦਿਨਾਂ ਤੋਂ ਮੈਂ ਜਿਹੜੇ ਘਰ ਜਾਂਦਾ, ਜਿਹੜੀ ਗਲੀ ਜਾਂਦਾ, ਉਹ ਇੱਕੋ ਗੱਲ ਕਹਿੰਦੇ ਸੀ, ਘਰ ਘਰ ਚੱਲੀ ਇੱਕੋ ਗੱਲ, ਚੰਨੀ ਕਰਦਾ ਮਸਲੇ ਹੱਲ। ਔਰ ਵਾਕਈ ਚੰਨੀ ਸਾਹਿਬ, ਅੱਜ ਪਿੰਡ 'ਚ ਵੇਖਿਆ, ਅੱਜ ਆ ਜਿਹੜੇ ਬੋਰਡ ਲਾਏ ਆ ਛੱਤੇਆਣੇ ਵਾਲਿਓ, ਕਮਾਲ ਕਰਤੀ ਯਾਰ ਤੁਸੀਂ। ਅੱਜ ਇੱਕ ਬੋਰਡ ਲੱਗੇ ਵੇਖੇ ਮੈਂ, ਉਹਨਾਂ ਤੇ ਲਿਖਿਆ 3 ਸਾਲ ਦਾ ਮੁੱਖ ਮੰਤਰੀ, ਉਹਦੇ ਤੇ ਲਿਖਿਆ 3 ਮਹੀਨੇ ਦਾ ਮੁੱਖ ਮੰਤਰੀ। ਔਰ ਮੈਨੂੰ ਇਹ ਤਾਂ ਨਹੀਂ ਪਤਾ 3 ਸਾਲਾਂ ਵਾਲੇ ਦੇ ਮੂੰਹ ਤੇ ਕਾਂਟਾ ਕਿਉਂ ਮਾਰਿਆ। ਉਹ ਕਾਂਟਾ ਇਸ ਕਰਕੇ ਮਾਰਿਆ ਕਿ 3 ਸਾਲਾਂ ਵਾਲਾ ਜਿਹੜਾ ਮੁੱਖ ਮੰਤਰੀ ਸੀ, ਜਿਹੜਾ ਭਗਵੰਤ ਮਾਨ ਸੀ, ਉਹਨੇ ਪੱਗ ਜ਼ਰੂਰ ਪੀਲੀ ਬੰਨ੍ਹ ਲਈ, ਪਰ ਪੀਲੀ ਪੱਗ ਬੰਨ੍ਹ ਕੇ ਭਗਤ ਸਿੰਘ ਨਹੀਂ ਬਣਿਆ ਜਾਂਦਾ, ਪੀਲੀ ਪੱਗ ਬੰਨ੍ਹ ਕੇ ਇਨਕਲਾਬੀ ਨਹੀਂ ਬਣਿਆ ਜਾਂਦਾ। ਇਨਕਲਾਬੀ ਬਣਨ ਲਈ ਭਗਤ ਸਿੰਘ ਦੇ ਜਜ਼ਬੇ ਦੀ ਲੋੜ ਆ। ਅੱਜ ਪਿੰਡ ਪਿੰਡ ਜਾਣਾ, ਅੱਜ ਉਹ ਮਾਵਾਂ ਰੋਂਦੀਆਂ ਵਿਲਕਦੀਆਂ ਜਰੀਆਂ ਨਹੀਂ ਜਾਂਦੀਆਂ। ਅੱਜ ਜਿਨ੍ਹਾਂ ਦੇ ਪੁੱਤਰ ਚਿੱਟੇ ਦੀ ਭੇਟ ਚੜ੍ਹ ਗਏ, ਅੱਜ ਇਹ ਜਿਹੜਾ ਝੂਠਾ ਤੇ ਜਿਹੜਾ ਇਹ ਮੁੱਖ ਮੰਤਰੀ ਕਹਿੰਦਾ ਸੀ, ਕਹਿੰਦਾ ਅਸੀਂ ਆਮ ਆਦਮੀ ਆ, ਅਸੀਂ ਆਮ ਆਦਮੀ ਬਣ ਕੇ ਤੁਹਾਡੇ 'ਚ ਰਵਾਂਗੇ। ਛੱਤੇਆਣੇ ਵਾਲਿਓ, ਇੱਕ ਗੱਲ ਦੱਸਿਓ, ਗਿੱਦੜਬਾਹਾ ਵਾਲਿਓ, ਕਿੰਨੀ ਵਾਰ ਮੁੱਖ ਮੰਤਰੀ ਆਇਆ ਬਈ ਇੱਥੇ? ਆਇਆ ਕਿਤੇ? ਭਗਵੰਤ ਮਾਨ ਆਇਆ?
ਤੇ ਜੇ ਕਿਤੇ ਆਇਆ ਵੀ ਏ, ਕੱਲੇ ਡਿੰਪੀ ਢਿੱਲੋਂ ਤੋਂ ਬਿਨਾਂ ਕਿਸੇ ਵਰਕਰ ਨਾਲ ਫੋਟੋ ਨਹੀਂ ਕਰਾਈ। ਜੇ ਕਰਾਈ ਏ ਤੇ ਦੱਸ ਦਿਓ ਬਈ, ਜੇ ਕਰਾਈ ਏ ਤੇ ਦੱਸ ਦਿਓ। ਲਓ ਚੰਨੀ ਸਾਹਿਬ ਨਾਲ ਤੁਹਾਡੇ ਵਿੱਚ ਆਣ ਕੇ ਬਹਿ ਜਾਣਗੇ, ਕੱਲਾ ਕੱਲਾ ਕਰਾਈ ਚੱਲਿਓ। ਇਹ ਹੁੰਦਾ ਮੁੱਖ ਮੰਤਰੀ, ਉਹ ਮੁੱਖ ਮੰਤਰੀ ਨਹੀਂ ਜਿਹਦੇ ਆਲੇ ਦੁਆਲੇ ਪੁਲਿਸ ਖੜੀ ਹੋਵੇ। ਹਾਂ, ਇੱਕ ਫੋਟੋਆਂ ਦਾ ਚਾਅ ਬੜਾ ਇਹਨਾਂ ਦਾ ਜੀ, ਇਹ ਜ਼ਰੂਰ ਲਾਹ ਦਿਆ ਜੀ। ਔਰ ਮੈਂ ਇੱਕ ਗੱਲ ਬੇਨਤੀ ਕਰਦਾ ਚੰਨੀ ਸਾਹਿਬ, ਉਹ ਜਿਹੜਾ ਝੰਡਾ ਅਮਲੀ ਸੀ ਨਾ, ਝੰਡਾ ਅਮਲੀ, ਪਹਿਲਾਂ ਤਾਂ ਠੱਗੀ ਮਾਰ ਗਿਆ ਸਾਡੇ ਨਾਲ। ਇੱਕ ਛੜਾ, ਉਹ ਕਹਿੰਦਾ, "भाई और बहनों, आपके खाते में 15-15 लाख आएंगे।" ਆਇਆ ਵੀ ਕਿਸੇ ਦੇ ਖਾਤੇ 'ਚ 15 ਰੁਪਈਏ ਮੋਦੀ ਵਾਲੇ? ਤੇ ਸਾਡੇ ਨਾਲ ਤਾਂ ਮੋਦੀ ਨੇ ਚੰਨੀ ਸਾਹਿਬ ਉਹ ਕੀਤੀ। ਇਹਨਾਂ ਨੇ ਜਦੋਂ ਸਰਕਾਰ ਬਣ ਗਈ ਤੇ ਲੋਕਾਂ ਨੇ ਆਖਿਆ ਕਿਤੇ ਇਹ ਨਾ ਹੋਵੇ ਕਿ ਮੋਦੀ 15 ਲੱਖ ਰੁਪਈਆ ਭੇਜ ਦੇ ਤੇ ਆਪਣਾ ਖਾਤਾ ਹੀ ਨਾ ਹੋਵੇ। ਲੋਕਾਂ ਵਿਚਾਰਿਆਂ ਨੇ ਖਾਤੇ ਖੁਲਾਉਣ ਲਈ ਬੈਂਕਾਂ 'ਚ ਲਾਈਨਾਂ ਲਾਤੀਆਂ, ਲਾਈਨਾਂ ਲਾਤੀਆਂ। ਪਰ ਬੈਂਕਾਂ ਦੇ ਵਿੱਚ ਬੈਂਕ ਵਾਲੇ ਕਹਿੰਦੇ 5000 ਰੁਪਈਆ ਲੱਗੂ, 5000। ਇਹ ਗਰੀਬ ਲੋਕ ਆ, ਇਹ ਚੰਨੀ ਸਾਹਿਬ ਤੁਹਾਨੂੰ ਪਿਆਰ ਕਰਨ ਵਾਲੇ ਲੋਕ ਆ। ਕਿਸੇ ਕੋਲ 5000 ਰੁਪਈਆ ਨਹੀਂ ਸੀਗਾ, ਪਰ ਇਹਨਾਂ ਨੇ ਵਿਆਜੂ ਪੈਸੇ ਫੜ ਕੇ ਇਹਨਾਂ ਨੇ ਖਾਤੇ ਖੁਲਾਏ ਕਿ ਕਿਤੇ ਮੋਦੀ 15 ਲੱਖ ਪਾ ਦੇ ਤੇ ਅਸੀਂ ਨਾ ਰਹਿ ਜਾਈਏ। ਪਰ 15 ਤਾਂ ਕੀ ਪਾਉਣਾ ਸੀ, 5 ਵੀ ਗਿਆ। ਗਿਆ ਜਾਂ ਨਹੀਂ ਗਿਆ ਬਈ? ਤੇ ਸਾਡੇ ਨਾਲ ਹੋਈ, ਕਹਿੰਦਾ, "ਵਾਹ ਬਾਬਾ ਬਖਤੋਈ," ਕਹਿੰਦਾ, "ਮੈਨੂੰ ਤਾਂ ਕੀ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਹੀ, ਜਿਹੜੇ ਸਾਡੇ ਕੋਲ ਸੀ ਉਹ ਵੀ ਲੈ ਗਿਆ।" ਇਸ ਕਰਕੇ ਭਰਾਓ, ਤਕੜੇ ਹੋ ਜਾਓ, ਹੱਥ ਖੜੇ ਕਰਕੇ ਦੱਸਿਓ, ਜਿਹੜੇ ਕਹਿੰਦੇ ਆ ਕਿ ਚੰਨੀ ਸਾਹਿਬ ਵਰਗਾ ਮੁੱਖ ਮੰਤਰੀ ਨਹੀਂ ਹੋ ਸਕਦਾ, ਉਹ ਹੱਥ ਖੜੇ ਕਰਿਓ। ਆਹ ਹੈ ਪਿਆਰ ਚੰਨੀ ਸਾਹਿਬ। ਆ ਚੰਨੀ ਸਾਹਿਬ ਦੀਆਂ ਅੱਖਾਂ ਵੇਖੋ, ਅੱਖਾਂ ਭਰ ਰਹੀਆਂ ਤੁਹਾਡਾ ਪਿਆਰ ਵੇਖ ਕੇ। ਔਰ ਗੱਲ ਇਹ ਆ, ਮੈਨੂੰ ਇੱਕ ਗੱਲ ਦੱਸਿਓ। ਚੰਨੀ ਸਾਹਿਬ ਕਹਿੰਦੇ, "ਹੁਣ ਤੂੰ ਮੈਨੂੰ ਬੋਲ ਲੈਣ ਦੇ।" ਬਾਈ ਚੰਨੀ ਸਾਹਿਬ ਬੋਲਣ ਤੁਹਾਨੂੰ ਦਿਆਂਗਾ, ਪੰਜ ਨਾਅਰੇ ਲਾ ਲੈਣ ਦੇ। ਮੈਨੂੰ ਚਾਅ ਜਿਹਾ ਲਾਹ ਲੈਣ ਦਿਓ, ਮੇਰਾ ਤਾਂ ਅਜੇ ਗਲਾ ਜਿਹਾ ਹੀ ਸੋ ਰਵਾਂ ਹੋਇਆ ਸੀ। ਪੰਜ ਨਾਅਰੇ ਲਾਉਣੇ ਆ, ਦੋਵੇਂ ਹੱਥ ਖੜੇ।
ਇੱਕ ਆਈਡੀ ਫੜਾ ਜਾ ਮੈਨੂੰ, ਆਈਡੀ।
ਬੋਲੇ ਸੋ ਨਿਹਾਲ।
ਘਰ ਘਰ ਚੱਲੀ ਇਹੋ ਗੱਲ, ਘਰ ਘਰ ਚੱਲੀ ਇਹੋ ਗੱਲ। ਅਮਰਦਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਚਰਨਜੀਤ ਸਿੰਘ ਚੰਨੀ, ਬੋਲੇ ਸੋ ਨਿਹਾਲ। ਚੰਨੀ ਸਾਹਿਬ, ਸਾਰੀਆਂ ਗੱਲਾਂ ਜ਼ਰੂਰ ਕਰਨੀਆਂ ਇੱਥੇ ਦਿਲ ਖੋਲ ਕੇ। ਅੱਧਾ ਘੰਟਾ ਲਾਇਆ ਜੇ, ਇੱਕ ਨਾ ਪਤਾ ਲੱਗ।